ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਜੋ ਪਾਇਆ ਭਾਂਡੇ ਵਿੱਚ, ਕੀ ਪਾਇਆ ਜਾ ਰਿਹਾ ਹੈ? ਅੱਜ ਤੁਹਾਡੇ ਦਿਮਾਗ ਵਿੱਚ ਇਹ ਪਾਇਆ ਜਾ ਰਿਹਾ ਹੈ ਕਿ ਜੱਟਾਂ ਦੇ ਪੁੱਤ ਸ਼ਰਾਬ ਪੀਂਦੇ ਐ। ਨੌਜਵਾਨੋ, ਤੁਸੀਂ ਸ਼ਰਾਬ ਪੀਓ, ਬੱਕਰੇ ਬੁਲਾਓ, ਧਿਆਨ ਦਿਓ। ਪੜ੍ਹਨ ਲਿਖਣ ਦੀ ਤੁਹਾਨੂੰ ਲੋੜ ਨਹੀਂ। ਕਾਲਜ ਵਿੱਚ ਤੁਸੀਂ ਕੀ ਕਰਨ ਜਾਣਾ ਅਸੀਂ ਦੱਸਾਂਗੇ ਤੁਹਾਨੂੰ, ਗੀਤਕਾਰ ਦੱਸਣਗੇ ਤੁਹਾਨੂੰ। ਇਹ ਦੱਸਦੇ ਆ ਤੁਸੀਂ ਸਕੂਲਾਂ ਕਾਲਜਾਂ 'ਚ ਕੀ ਕਰਨ ਜਾਣਾ, ਪੜ੍ਹਨ ਨਹੀਂ ਜਾਣਾ ਤੁਸੀਂ। ਜੇ ਪੜ੍ਹ ਗਏ ਫਿਰ ਤਾਂ ਪੰਜਾਬ ਦੇ ਨੌਜਵਾਨ ਗੱਭਰੂ ਇਹ ਤੇ ਫਿਰ ਅਣਖੀਲੇ ਤੇ ਤਰੱਕੀਆਂ ਕਰ ਜਾਣਗੇ, ਇਹ ਤੇ ਉੱਚੇ ਅਹੁਦਿਆਂ ਤੇ ਪਹੁੰਚ ਜਾਣਗੇ ਤੇ ਹੱਕ ਮੰਗਣਗੇ। ਨਾ ਨਾ, ਤੁਹਾਨੂੰ ਪੜ੍ਹਾਉਣਾ ਨਹੀਂ ਉਹਨਾਂ ਨੇ। ਇੱਕ ਤੇ ਤਾਲਿਬਾਨ ਉਹ ਨੇ ਨਾ ਜਿਹੜੇ ਸਕੂਲ ਢਾਹ ਦਿੰਦੇ ਆ, ਤੁਹਾਨੂੰ ਪਤਾ ਨਾ ਤਾਲਿਬਾਨ ਪਿੱਛੇ ਜਿਹਾ ਉਹਨਾਂ ਨੇ ਬੜੇ ਸਕੂਲ ਢਾਹ ਤੇ ਜਿੱਥੇ ਕੁੜੀਆਂ ਪੜ੍ਹਨ ਵਾਸਤੇ ਜਾਂਦੀਆਂ, ਸਕੂਲ ਢਾਹ ਤੇ, ਕਹਿੰਦੇ ਸਕੂਲ ਨਹੀਂ ਚਾਹੀਦੇ। ਇੱਧਰ ਵੀ ਤਾਲਿਬਾਨ ਬੈਠੇ ਨੇ, ਉਹ ਕਹਿੰਦੇ ਅਸੀਂ ਸਕੂਲ ਨਹੀਂ ਢਾਉਣੇ, ਸਕੂਲ ਨਹੀਂ ਢਾਉਣੇ, ਧਿਆਨ ਦਿਆ ਜੇ, ਅਸੀਂ ਟੀਚਰ ਨਹੀਂ ਹਟਾਉਣੇ, ਜਿਹੜੇ ਰੱਖੇ ਹੋਏ ਨੇ ਉਹ ਰੱਖਣੇ, ਉਹਨਾਂ ਨੂੰ ਤਨਖਾਹਾਂ ਵੀ ਦਿਆਂਗੇ, ਅਸੀਂ ਤੁਹਾਨੂੰ ਦੁਪਹਿਰ ਦਾ ਖਾਣਾ ਵੀ ਦਿਆਂਗੇ, ਪਰ ਤੁਹਾਨੂੰ ਪੜ੍ਹਨ ਜੋਗੇ ਨਹੀਂ ਰਹਿਣ ਦੇਣਾ। ਧਿਆਨ ਦਿਓ। ਆ ਪਿੱਛੇ ਜਿਹਾ ਇੱਕ ਨੀਤੀ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪਾਸ ਕਰਾਤੀ, ਬੜੀ ਖਤਰਨਾਕ, ਵੀ 8ਵੀਂ ਤੱਕ ਕੋਈ ਬੱਚਾ ਫੇਲ ਕਰਨਾ ਹੀ ਨਹੀਂ। ਧਿਆਨ ਦਿਓ, 8ਵੀਂ ਤੱਕ ਕੋਈ ਬੱਚਾ ਫੇਲ ਕਰਨਾ ਹੀ, ਸ਼ਾਇਦ 9ਵੀਂ ਤੱਕ ਹੈ, ਪਤਾ ਨਹੀਂ ਮੈਨੂੰ ਯਾਦ ਨਹੀਂ, 8ਵੀਂ ਤੱਕ 9ਵੀਂ ਤੱਕ ਕਹਿੰਦੇ ਕੋਈ ਬੱਚਾ ਫੇਲ ਕਰਨਾ ਹੀ ਨਹੀਂ। ਹੁਣ ਜਿਹੜੇ ਬੱਚੇ ਨੂੰ ਇਹ ਪਤਾ ਲੱਗ ਗਿਆ ਮੈਂ ਤਾਂ ਹੁਣ 9ਵੀਂ ਤੱਕ ਤਾਂ ਫੇਲ ਹੋਣਾ ਹੀ ਨਹੀਂ, ਫਿਰ ਪੜ੍ਹਨ ਦੀ ਲੋੜ ਹੀ ਨਹੀਂ। ਤੇ ਜਿਹੜੇ 9 ਸਾਲ ਇੱਦਾਂ ਹੀ ਲੰਘਾ ਲਏ ਵੀ ਕੋਈ ਗੱਲ ਨਹੀਂ ਬਸ ਪਾਸ ਤਾਂ ਹੋ ਹੀ ਜਾਣਾ ਹੈ, ਸਾਡਾ ਬੇਸ ਖਰਾਬ ਹੋ ਗਿਆ। ਬੱਚੇ ਦਾ 1 ਸਾਲ ਦਾ ਬੇਸ ਖਰਾਬ ਹੋਵੇ ਮੁੜ ਕੇ ਪੈਰ ਨਹੀਂ ਲੱਗਦੇ। ਜਿਨ੍ਹਾਂ ਦੇ 8 ਸਾਲ ਬੱਚਿਆਂ ਦੇ ਵਿਹਲੇ ਲੰਘਾ ਦਿੱਤੇ, ਉਹਨਾਂ ਦਾ ਦਿਮਾਗ ਦੀ ਐਕਸਰਸਾਈਜ਼ ਹੀ ਨਹੀਂ ਹੋਈ, ਉਹਨਾਂ ਨੂੰ ਬੇਸਿਕ ਗੱਲਾਂ ਦਾ ਨਹੀਂ ਪਤਾ ਲੱਗਾ। ਧਿਆਨ ਦੇ, ਜਿਹੜੇ ਬੇਸਿਕ ਫਾਰਮੂਲੇ ਨੇ ਉਹ ਪਤਾ ਹੀ ਨਹੀਂ ਲੱਗੇ, ਉਹ ਮੈਟ੍ਰਿਕ ਕਿੱਥੋਂ ਪਾਸ ਕਰਨਗੇ? ਹੋਊਗੇ ਪਾਸ? ਨਹੀਂ ਹੋ ਸਕਦੇ। ਧਿਆਨ ਦਿਓ, ਇਹ ਬੜੀਆਂ ਖਤਰਨਾਕ ਨੀਤੀਆਂ ਅੱਜ ਘੜੀਆਂ ਜਾ ਰਹੀਆਂ ਨੇ, ਇਹਨਾਂ ਨੂੰ ਪੜ੍ਹਨ ਵਾਸਤੇ ਜੋਗੇ ਨਾ ਛੱਡੋ। ਇਹ ਸੰਗੀਤਕਾਰਾਂ ਨਹੀਂ, ਕਹਿੰਦੇ ਗੀਤਕਾਰਾਂ ਨਹੀਂ, ਅਸੀਂ ਦੱਸਾਂਗੇ ਤੁਹਾਨੂੰ ਤੁਸੀਂ ਕੀ ਕਰਨ ਵਾਸਤੇ ਜਾਣਾ ਕਾਲਜਾਂ ਦੇ ਵਿੱਚ ਤੇ ਤੁਸੀਂ ਕੀ ਕੰਮ ਕਰਨਾ ਹੈ। ਬਸ ਤੁਸੀਂ ਸ਼ਰਾਬਾਂ ਪੀਣੀਆਂ ਨੇ, ਲਲਕਰੇ ਮਾਰਨੇ ਹੈ ਤੇ ਪੁੱਠੇ ਸਿੱਧੇ ਕੰਮ ਕਰਨੇ ਹੈ। ਜਿਹੜਾ ਨੌਜਵਾਨ ਜਿਹਦੇ ਅੰਦਰੋਂ ਕਦੇ ਹੂਕ ਉੱਠਦੀ ਹੁੰਦੀ ਸੀ, ਧਿਆਨ ਦਿਆ ਜੇ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ ਜ਼ਾਲਮ ਦੀ ਸੰਘੀ ਫੜਨ ਵਾਸਤੇ ਤਿਆਰ ਹੁੰਦਾ ਸੀ ਨਾ, ਅੱਜ ਉਹਨੂੰ ਧੀਆਂ ਭੈਣਾਂ ਦੀਆਂ ਇੱਜ਼ਤਾਂ ਦਾ ਸ਼ਿਕਾਰੀ ਬਣਾ ਕੇ ਰੱਖਤਾ ਇਹਨਾਂ ਗੀਤਾਂ ਵਾਲੇ। ਤੁਸੀਂ ਕਹਿੰਦੇ ਹੁੰਦਾ ਹੀ ਕੁਛ ਨਹੀਂ। ਪਾਤਸ਼ਾਹ ਜੀ ਕਹਿੰਦੇ ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਪਾਤਸ਼ਾਹ ਜੀ ਕਹਿੰਦੇ ਜੋ ਪਾਇਆ ਉਹੀ ਨਿਕਲਣਾ, ਜੋ ਸੁਣਿਆ ਹੀ ਸ਼ਰਾਬ ਪੀਣ ਦੀਆਂ ਗੱਲਾਂ, ਸੁਣੀਆਂ ਹੀ ਗੰਦੀਆਂ ਗੱਲਾਂ, ਧਿਆਨ ਦੇ ਉਹੀ ਸੁਣ ਗਿਆ, ਫਿਰ ਉਹ ਜਿਵੇਂ ਦਾ ਬੰਦਾ ਸੁਣਦਾ, ਜੋ ਵੇਖਦਾ, ਉਦਾਂ ਦੇ ਦਿਮਾਗ ਵਿੱਚ ਖਿਆਲ ਵਸਦੇ ਜਾਂਦੇ ਐ, ਉਦਾਂ ਦੇ ਵਿਚਾਰ ਬਣਦੇ, ਜਿੱਦਾਂ ਦੇ ਵਿਚਾਰ ਬਣ ਜਾਂਦੇ ਉਦਾਂ ਦਾ ਕੰਮ ਕਰਦਾ ਬੰਦਾ। ਉਹ ਕੁਝ ਹੋ ਰਿਹਾ ਹੈ।
ਜੋ ਕੁਝ ਘਟਨਾਵਾਂ ਅੱਜ ਆਪਾਂ ਦੇਖ ਰਹੇ ਹਾਂ, ਨੌਜਵਾਨ ਬੱਚੀਆਂ ਨੂੰ ਜਿਹੜਾ ਸ਼ਰੇਆਮ ਬੱਸ ਦੇ ਵਿੱਚੋਂ ਬੇਇੱਜ਼ਤ ਕਰਕੇ ਥੱਲੇ ਸੁੱਟ ਦਿੱਤਾ ਜਾਂਦਾ ਹੈ, ਇਹ ਕਿਹਦੇ ਕਾਰਨਾਮੇ? ਕਿਉਂਕਿ ਤੁਹਾਨੂੰ ਸਿਖਾਇਆ ਇਹ ਕੁਝ ਗਿਆ, ਤੁਹਾਡੇ ਦਿਮਾਗ ਵਿੱਚ ਇਹ ਚੀਜ਼ਾਂ ਭਰ ਦਿੱਤੀਆਂ ਗਈਆਂ। ਹੋਰ ਕੁਝ ਹੋਵੇ ਚਾਹੇ ਨਾ ਹੋਵੇ, ਪਰ ਤੁਹਾਡੇ ਘਰ ਵਿੱਚ ਗਲਾਸੀ ਜ਼ਰੂਰ ਖੜਕਣੀ ਚਾਹੀਦੀ ਹੈ, ਇਹ ਭਰ ਦਿੱਤਾ ਗਿਆ। ਤਾਂ ਪਿੱਛੇ ਜਿਹੇ ਇੱਕ, ਮਾਫ ਕਰਨਾ, ਕਿਸੇ ਵੀਰ ਨੇ ਦੱਸਿਆ, ਇਦਾਂ ਦਾ ਵੀ ਗੀਤ ਆ ਗਿਆ, ਕਹਿੰਦੇ ਜੱਟਾਂ ਦੇ ਪੁੱਤ ਸਵੇਰੇ ਉੱਠ ਕੇ ਫੀਮ ਖਾਂਦੇ ਤੇ ਨੌਜਵਾਨ ਉਹਨਾਂ ਗੀਤਾਂ ਤੇ ਚੁਟਕੀਆਂ ਮਾਰ ਕੇ ਨੱਚਦੇ ਆ। ਮੈਂ ਕਹਿੰਦਾ ਨੌਜਵਾਨੋ, ਜਦੋਂ ਤੁਸੀਂ ਐਸੇ ਗੀਤ ਜਿਹਦੇ ਵਿੱਚ ਇਹ ਵਿਚਾਰ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਸਵੇਰੇ ਉੱਠ ਕੇ ਫੀਮ ਖਾਣਾ ਤੁਹਾਡਾ ਕਲਚਰ ਹੈ, ਬਸ ਜਦੋਂ ਉਸ ਧੁਨ ਦੇ ਉੱਤੇ ਨੱਚਣ ਲੱਗ ਪਏ, ਚੁਟਕੀਆਂ ਮਾਰਤੀਆਂ, ਸਮਝੋ ਤੁਸੀਂ ਉਸ ਗਾਣੇ ਨਾਲ ਸਹਿਮਤ ਹੋ ਗਏ।